ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰੰਕਾਰ ਵੱਲੋਂ ਉਪਦੇਸ਼। ਜਦ ਗੁਰੂ ਜੀ ਵੇਈ ਵਿੱਚ ਡੁੱਬੀ ਲਾਈ, ਤਦ ਵਰੁਣ ਦੇਵਤਾ ਉਹਨਾਂ ਨੂੰ ਵਾਹਿਗੁਰੂ ਦੇ ਹੁਕਮ ਅਨੁਸਾਰ ਸੱਚਖੰਡ ਵਿੱਚ ਲੈ ਗਿਆ, ਜਿੱਥੇ ਬ੍ਰਹਮਾ, ਵਿਸ਼ਨ, ਸ਼ਿਵ, ਇੰਦਰ, ਕੁਬੇਰ, ਵਿਆਸ, ਨਾਰਦ, ਸਨਕਾਦਿਕ, ਰਾਮ, ਕ੍ਰਿਸ਼ਨ, ਜ਼ਰਦੁਸ਼ਤ, ਈਸਾ, ਮੂਸਾ, ਮੁਹੰਮਦ ਆਦਿਕ ਅਨੇਕਾਂ ਹੀ ਮੰਗਤਿਆਂ ਵਾਂਗ ਖਲੋਤੇ ਹਨ। ਤੇ ਇੱਕ ਮਹਾਂਪੁਰਖ ਅੰਦਰੋਂ ਆਇਆ ਤੇ ਬਾਬਾ ਜੀ ਨੂੰ ਅਕਾਲ ਪੁਰਖ ਦੇ ਹਜ਼ੂਰ ਲੈ ਗਿਆ, ਤਾਂ ਕਰੋੜਾਂ ਹੀ ਬਿਜਲੀਆਂ ਨਾਲੋਂ ਵੱਧ ਤੇਜ਼ ਨੂਰ ਹੀ ਨੂਰ ਦਿਸਿਆ। ਤਦ ਉੱਥੇ ਆਵਾਜ਼ ਆਈ, ਨਾਨਕ, ਨਿਰੰਕਾਰ ਤੈਨੂੰ ਜੀਵਾਂ ਦੇ ਉਧਾਰ ਲਈ ਕਲਯੁਗ ਦਾ ਮਲਾਹ ਬਣਾ ਕੇ ਸੰਸਾਰ ਵਿੱਚ ਘੱਲਿਆ ਹੈ। ਸਤਿਨਾਮ ਵਾਹਿਗੁਰੂ ਜਪਾ ਤੇ ਭਗਤੀ ਗਿਆਨ ਦ੍ਰਿੜ੍ਹਾ, ਜਿਸ ਤੋਂ ਮਹਾਂਪਾਪੀ ਵੀ ਮੁਕਤ ਹੋਣ। ਤੇਥੋਂ ਪਹਿਲਾਂ ਜੋ ਜੋ ਗਿਆ ਹੈ, ਸਭ ਨੇ ਆਪਣੇ ਆਪਣੇ ਨਾਮ ਜਪਾਏ ਹਨ। ਇਸੇ ਸਜ਼ਾ ਕਰਕੇ ਇੱਥੇ ਖਲੋਤੇ ਕਈ ਯੁੱਗਾਂ ਤੱਕ ਤੜਫਣਗੇ। ਇਹਨਾਂ ਵਿੱਚੋਂ ਕੋਈ ਅੰਦਰ ਨਹੀਂ ਆ ਸਕਦਾ, ਤਿੱਥੇ ਹੀ ਦੁੱਖ ਪਾਉਣਗੇ। ਇਹਨਾਂ ਦੀ ਹਾਲਤ ਤੂੰ ਤੱਕ ਲੈ ਔਰ ਇਸ ਦੁੱਖ ਤੋਂ ਬਚਣ ਦਾ ਯਤਨ ਕਰੀਂ, ਜੀਵਾਂ ਨੂੰ ਸੱਚੇ ਰਾਹ ਲਾਵੀਂ। ਤਿੱਥੇ ਹੀ ਤਦ ਬਾਬਾ ਜੀ ਰਹਿਰਾਸ ਦਾ ਸੋਦਰ ਰਾਗ ਆਸਾ ਮਹੱਲਾ ਪਹਿਲਾ ਉਚਾਰਿਆ ਤੇ ਸ੍ਰੀ ਰਾਗ ਦੇ ਸ਼ਬਦ ਕੋਟ ਕੋਟ ਮੇਰੀ ਆਰਜਾ ਪਵਣ ਪੀਵਣ ਪਿਆਉ ਆਦਿਕ ਹੋਰ ਵੀ ਕਈ ਸ਼ਬਦ ਅਕਾਲ ਮਹਿਮਾ ਦੇ ਕਥਨ ਕੀਤੇ। ਤਦ ਅਕਾਲ ਪੁਰਖ ਨੇ ਖੁਸ਼ ਹੋ ਕੇ ਇਹ ਉਪਦੇਸ਼ ਦਿੱਤਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਤੇ ਕਿਹਾ, ਜਾ ਸੰਸਾਰ ਵਿੱਚ ਇਸੇ ਮੰਤਰ ਦੁਆਰਾ ਜੀਵਾਂ ਨੂੰ ਸੱਚੇ ਰਾਹ ਤੇ ਲਿਆ। ਤਦ ਗੁਰੂ ਜੀ ਤੀਜੇ ਦਿਨ ਵੇਈ ਨਦੀ ਵਿੱਚੋਂ ਪ੍ਰਗਟ ਹੋਏ। ਇੱਧਰ ਜਦੋਂ ਵੇਈ ਨਦੀ ਵਿੱਚ ਬਾਬਾ ਜੀ ਦੇ ਡੁੱਬਣ ਦਾ ਪਤਾ ਜੈ ਰਾਮ ਦੇ ਨਵਾਬ ਨੂੰ ਲੱਗਾ, ਤਾਂ ਉਹਨਾਂ ਨੇ ਬਹੁਤ ਖੋਜ ਭਾਲ ਕਰਾਈ, ਕੁਝ ਪਤਾ ਨਾ ਲੱਗਾ, ਪਰ ਬੀਬੀ ਨਾਨਕੀ ਨੇ ਚਿੱਤ ਨਾ ਡੁਲਾਇਆ। ਜਦ ਬਾਬਾ ਜੀ ਆਏ ਤਾਂ ਲੋਕਾਂ ਨੇ ਵਾਹਿਗੁਰੂ ਦੀ ਦਰਗਾਹ ਦੇ ਸਮਾਚਾਰ ਦੱਸਣ ਵਾਸਤੇ ਇਹ ਸ਼ਬਦ ਜਿਤ ਦਰ ਲੱਖ ਮੁਹੰਮਦਾ ਲੱਖ ਬਰਮੇ ਬਿਸ਼ਨ ਮਹੇਸ਼ ਆਦਿ ਕਥਨ ਕੀਤੇ। ਫੇਰ ਨਵਾਬ ਨੇ ਜੈ ਰਾਮ ਤੇ ਮੋਦੀਖਾਨੇ ਦਾ ਕੰਮ ਕਰਨ ਲਈ ਗੁਰੂ ਜੀ ਨੂੰ ਬਹੁਤ ਵਾਰ ਕਿਹਾ, ਪਰ ਉਹਨਾਂ ਨੇ ਇੱਕ ਨਾ ਮੰਨੀ ਤੇ ਆਖਿਆ, ਮੈਨੂੰ ਵਾਹਿਗੁਰੂ ਨੇ ਸੱਚੇ ਕਾਰੇ ਲਾ ਦਿੱਤਾ ਹੈ। ਇਸ ਦਿਨ ਦੇ ਮਗਰੋਂ ਕਦੇ ਘਰ ਨਾ ਆਏ। ਜਦ ਮੋਦੀਖਾਨੇ ਦਾ ਹਿਸਾਬ ਹੋਇਆ ਤਾਂ 760 ਰੁਪਏ ਗੁਰੂ ਜੀ ਦੇ ਨਵਾਬ ਜੁੰਮੇ ਨਿਕਲੇ। ਤਾਂ ਲੋੜਿਆ ਕਿ ਇਹ ਰੁਪਏ ਇਹਨਾਂ ਦੇ ਪੁੱਤਰਾਂ ਦੀ ਪਾਲਣਾ ਲਈ ਦਿੱਤੇ ਜਾਣ, ਪਰ ਗੁਰੂ ਜੀ ਨੇ ਗਰੀਬਾਂ ਨੂੰ ਹੀ ਖਵਾ ਦਿੱਤੇ ਤੇ ਆਪ ਸਾਧੂ ਰੂਪ ਹੋ ਕੇ ਸਤ ਧਰਮ ਦਾ ਪ੍ਰਚਾਰ ਕਰਨ ਲੱਗੇ। ਚੰਗੇ ਚੰਗੇ ਪੀਰ ਫਕੀਰ, ਪੰਡਤ, ਮੌਲਵੀ, ਮੁੱਲਾ ਆਪ ਦੀਆਂ ਗੱਲਾਂ ਸੁਣ ਕੇ ਦੰਗ ਰਹਿ ਜਾਂਦੇ ਤੇ ਜੋ ਕੁਝ ਪਾਸ ਹੋਵੇ ਗਰੀਬਾਂ ਨੂੰ ਖਵਾ ਦੇਵੇ। ਜਦ ਇਹ ਖਬਰ ਗੁਰੂ ਜੀ ਦੇ ਸਹੁਰੇ ਪਾਸ ਪਹੁੰਚੀ ਤਾਂ ਸਾਮੇ ਪੰਡਤ ਨੂੰ ਨਾਲ ਲੈ ਕੇ ਗੁਰੂ ਜੀ ਨੂੰ ਸਮਝਾਉਣ ਲਈ ਸੁਲਤਾਨਪੁਰ ਪੁੱਜੇ ਤੇ ਉਧਰੋਂ ਮਹਿਤਾ ਕਾਲੂ ਜੀ ਵੀ ਪਹੁੰਚੇ। ਜਦ ਇਹਨਾਂ ਦੋਹਾਂ ਨੇ ਸੁਣਿਆ ਕਿ ਜੋ ਰੁਪਈਆ ਹਿਸਾਬ ਵਿੱਚ ਵਾਧਾ ਹੈ, ਉਹ ਬਾਬਾ ਜੀ ਨੇ ਫਕੀਰਾਂ ਨੂੰ ਖਵਾ ਦਿੱਤਾ ਹੈ, ਤਾਂ ਬਹੁਤ ਦੁਖੀ ਹੋਏ। ਇਤਨਾ ਦੁੱਖ ਸਾਧ ਹੋਣ ਦਾ ਨਾ ਜਾਤਾ ਜਿਤਨਾ ਰੁਪਏ ਦਾ ਜਾਣਿਆ। ਪੰਡਤਾਂ ਨੂੰ ਉਪਦੇਸ਼। ਜਦ ਜੰਗਲ ਵਿੱਚ ਸ਼ਾਮੇ ਪੰਡਤ ਨੂੰ ਨਾਲ ਲੈ ਕੇ ਗੁਰੂ ਜੀ ਦੇ ਪਾਸ ਗਏ ਤਾਂ ਬਹੁਤ ਸਖਤ ਸੁਸਤ ਬੋਲੇ, ਪਰ ਗੁਰੂ ਜੀ ਚੁੱਪ ਹੀ ਰਹੇ। ਤਾਂ ਪੰਡਤ ਨੇ ਗੁਰੂ ਜੀ ਨੂੰ ਆਖਿਆ, ਜੇ ਤੈਨੂੰ ਇਸ ਪਾਸੇ ਦਾ ਪਿਆਰ ਹੈ ਤਾਂ ਸਾਡੀ ਸੰਗਤ ਕਰ, ਇਹ ਕੰਮ ਚੰਗਾ ਨਹੀਂ ਹੈ, ਨਿਰਾ ਮੁੰਡਾ ਹੀ ਨਾ ਬਣ, ਆਪਣੇ ਘਰ ਨੂੰ ਚੱਲ ਤੇ ਪੁੱਤਰਾਂ ਦੀ ਸ਼ਾਦੀ ਵਾਸਤੇ ਖੱਟੀ ਕਮਾਈ ਕਰ, ਹੁੜਮਤੀ ਚੰਗੀ ਨਹੀਂ। ਤਾਂ ਬਾਬਾ ਜੀ ਨੇ ਬਸੰਤ ਰਾਗ ਵਿੱਚ ਸ਼ਬਦ ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ ਆਦਿ ਕਥਨ ਕੀਤਾ, ਜਿਸ ਨੂੰ ਸੁਣ ਕੇ ਬ੍ਰਾਹਮਣ ਦਾ ਕੰਨ ਵਲੇਟ ਕੇ ਤੁਰ ਗਏ।
ਤਦ ਮੂਲੇ ਨੇ ਕਾਲੂ, ਜਿਨ੍ਹਾਂ ਨੂੰ ਇਹ ਗੱਲ ਬੁਰੀ ਲੱਗਦੀ ਸੀ, ਦੋਹਾਂ ਨੇ ਗੁਰੂ ਜੀ ਨੂੰ ਆਖਿਆ, ਤੂੰ ਦੀਵਾਨਾ ਹੋ ਗਿਆ ਹੈ। ਤਾਂ ਗੁਰੂ ਜੀ ਨੇ ਸ਼ਬਦ ਤੋਂ ਦੀਵਾਨਾ ਜਾਣੀਐ ਜਾਂ ਏਕਾ ਕਾਰ ਕਮਾਏ ਆਦਿਕ ਅਨੇਕ ਸ਼ਬਦ ਹੀ ਸੁਣਾਏ। ਉਹਨਾਂ ਦੀ ਵੀ ਇੱਕ ਨਾ ਮੰਨੀ, ਇਸ ਕਰਕੇ ਉਹ ਵੀ ਨਿਰਾਸ਼ ਹੋ ਕੇ ਤੁਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।